ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਅਸੀਂ ਕੀ ਖਾਸ ਕਰ ਰਹੇ ਹਾਂ? ਮੇਰੇ ਸਵਾਲ ਇਸ ਕਰਕੇ, ਇਹ ਲੋਕ ਸਭਾ ਦੀ ਚੋਣਾਂ ਜਿਹੜੇ ਐਮਪੀ ਨੇ ਉਹਨਾਂ ਦਾ ਕੰਮ ਨਹੀਂ ਹੈ, ਪਰ ਤੁਹਾਡੀ ਸਰਕਾਰ ਵੀ ਸੀ, ਇਸ ਕਰਕੇ ਮੈਂ ਦੱਸਦਾ ਪਿਆ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਕਿਸ ਤਰੀਕੇ ਨਾਲ ਆਪਾਂ ਪਲਾਨ ਕਰਦੇ ਪਏ ਕਿ ਇਹਨੂੰ ਹੱਲ ਕਰਦੇ
ਹਾਂ, ਨਹੀਂ ਨਹੀਂ, ਆਪਾਂ ਪਲਾਨ ਕਰ ਰਹੇ ਹਾਂ ਕਿ ਜਿਹੜੀ ਇੱਕ ਦੋ ਤਿੰਨ ਚੀਜ਼ਾਂ ਪਲਾਨ ਕਰ ਰਹੇ ਹਾਂ। ਇੱਕ ਤਾਂ ਟ੍ਰੈਫਿਕ ਦੀ ਸਮੱਸਿਆ ਜਿਹੜੀ ਅੰਮ੍ਰਿਤਸਰ ਦੇ ਵਿੱਚ, ਕੁਝ ਮੈਂ ਨੋਟ ਕੀਤਾ ਕਿ ਕੁਝ ਰੇਲਵੇ ਫਾਟਕ ਇੱਦਾਂ ਦੇ ਆ ਜਿਨ੍ਹਾਂ ਦੇ ਜਾਂ ਤੇ ਅੰਡਰ ਬ੍ਰਿਜ ਬੰਦ ਜਾਂ ਉਹਨਾਂ ਦੇ ਉੱਪਰ ਬ੍ਰਿਜ ਬੰਦ।
ਜੀ। ਬੱਸ ਅੱਡੇ ਲਾਗੇ ਬਹੁਤਾ ਬੁਰਾ ਹਾਲ ਚੱਲਦਾ।
ਬੱਸ ਅੱਡੇ ਲਾਗੇ ਕਿੰਨਾ ਬੁਰਾ ਹਾਲ ਹੈ।
ਹਾਂ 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 ਹਾਂ
ਮਤਲਬ ਥੋੜ੍ਹਾ ਜਿਹਾ ਇਹਨੂੰ ਸੈੱਟ ਕਰਦਾ ਲੋ, ਕਰ ਲਾਂਗੇ ਆਪਾਂ, ਕੋਈ ਕਰਾਂਗੇ। ਹਾਂ ਹਾਂ
ਹੂੰ ਹੂੰ ਅੱਛਾ, ਜਿਹੜੀ ਗੱਲ ਤਹਿਸੀਲ ਦੀ ਗੱਲ ਕਰੀਏ ਤਾਂ ਕਚਹਿਰੀ ਦੇ ਵਿੱਚ ਲਗਾਤਾਰ ਤੁਸੀਂ ਵੀ ਪੂਰੀ ਸਖਤੀ ਵਰਤੀ ਸੀ, ਪਿੱਛੇ ਜਿਹੇ ਵੀ ਗਏ ਸੀ ਤੁਸੀਂ, ਪੂਰਾ ਦਬਕਾ ਮਾਰਿਆ ਸੀ ਹਰ ਇੱਕ ਨੂੰ ਕਿ ਜੇ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ ਤੇ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਤਾਂ ਉਹ ਕਾਰਵਾਈ ਲਗਾਤਾਰ ਕੀਤੀ ਵੀ ਜਾ ਰਹੀ ਪੂਰੇ ਪੰਜਾਬ ਦੇ ਵਿੱਚ, ਕੋਈ ਸ਼ੱਕ ਨਹੀਂ ਹੈ। ਪਰ ਫਿਰ ਵੀ ਤਹਿਸੀਲ ਦੇ ਵਿੱਚ ਜੇ ਅਸੀਂ ਜਾਂਦੇ ਹਾਂ ਤਾਂ ਉੱਥੇ ਲੋਕ ਰਿਸ਼ਵਤਾਂ ਜਿਹੜੀਆਂ ਨੇ ਉਹ ਲਗਾਤਾਰ ਭਰਦੇ ਆ। ਇੱਕ ਤਹਿਸੀਲ ਦੇ ਵਿੱਚ ਜੇਕਰ ਦੋ ਬੰਦੇ ਲੀਗਲ ਨੇ ਤਾਂ ਚਾਰ ਬੰਦੇ ਉਤਰਾ ਹੀ ਬੈਠੇ ਪਏ ਨੇ, ਉਹ ਲੰਬੇ ਸਮੇਂ ਤੋਂ ਬੈਠੇ ਨੇ, ਕਿਸੇ ਵੱਲ ਉਹਦਾ ਧਿਆਨ ਨਹੀਂ ਹੈ
ਸਰ, ਮਤਲਬ ਅਸੀਂ ਕੀ ਹੈ ਕਿ ਕਰਪਸ਼ਨ ਜਿਹੜੀ, ਕਰਪਸ਼ਨ ਨੂੰ ਆਪਾਂ ਕਾਬੂ ਤਾਂ ਪਾ ਸਕਦੇ ਜੇ ਲੋਕ ਸਾਡਾ ਸਹਿਯੋਗ ਕਰਨ।
ਜੀ। ਹੂੰ ਹੂੰ ਹੂੰ
ਜਦੋਂ ਅਸੀਂ ਆਪਣੇ ਨੰਬਰ ਦਿੱਤੇ, ਸਰਕਾਰ ਨੇ ਆਪਣੇ ਨੰਬਰ ਦਿੱਤੇ ਆ ਕਿ ਜੇ ਤੁਹਾਡੇ ਕੋਲ ਕੋਈ ਪੈਸੇ ਮੰਗਦਾ, ਤੁਹਾਨੂੰ ਕੋਈ ਪ੍ਰੋਬਲਮ ਹੈ, ਇਹਦੇ ਤੇ ਸਾਨੂੰ ਕਾਲ ਕਰੋ। ਜਾਂ ਲੋਕ ਦੱਸਦੇ ਨਹੀਂ, ਲੋਕਾਂ ਨੂੰ ਕਾਹਲੀ ਹੁੰਦੀ ਆ ਵੀ ਅਸੀਂ ਆਪਣਾ ਕੰਮ ਕਰਾ ਲਈਏ ਜਲਦੀ ਜਲਦੀ।
ਬਿਲਕੁਲ।
ਸਮਝੇ ਕਿ ਗੱਲ?
ਹੂੰ ਹੂੰ
ਜੇ ਲੋਕ ਸਹਿਯੋਗ ਦੇਣ ਤੇ ਕਰਪਸ਼ਨ ਤੇ 2 ਦਿਨ ਚ ਖਤਮ ਕਰ ਦੇਣੀ ਪੰਜਾਬ 'ਚ।
ਲੱਗਦਾ ਇਸੇ ਚੀਜ਼ ਦਾ ਫਾਇਦਾ ਉਹ ਲੋਕ ਚੁੱਕਦੇ ਨੇ ਜਿਹੜੇ ਉੱਥੇ ਬੈਠੇ ਨੇ।
ਉਹ ਇਸੇ ਲੋਕ ਦਾ ਚੁੱਕ ਲੈਂਦੇ ਆ।
ਹੂੰ
ਜਿਹੜਾ ਕੰਮ ਵੇਖੋ ਰੂਟੀਨ 'ਚ 8 ਦਿਨ ਲੱਗਣੇ, ਆਪਾਂ ਜਾ ਕੇ ਅਗਲੇ ਨੂੰ ਕਹੀ ਜਾਂਦੇ ਜੀ ਇੱਕ ਦਿਨ ਚ ਕਰ ਦੋ, ਮੈਂ ਤਾਂ ਜੀ ਮੇਰੀ ਕੱਲ ਫਲਾਈਟ ਹੈ ਜੀ, ਮੈਂ ਇੱਧਰ ਜਾਣਾ ਜੀ, ਮੈਂ ਉੱਧਰ ਜਾਣਾ। ਅਗਲਾ ਕਹਿੰਦਾ ਲਿਆਓ ਜੀ ਪੈਸੇ ਦਿਓ, ਕੋਈ ਨੀ, ਚੱਲ ਕੰਮ ਨਿਬੜ ਗਿਆ।
ਹੂੰ ਹੂੰ
ਜਦੋਂ ਆਪਾਂ ਆਪ ਗਲਤ ਕੰਮ ਕਰ ਲਈਏ, ਅਗਲੇ ਨੂੰ ਨੁਕਸਾਨ ਹੈ, ਫਿਰ ਕੀ, ਫਿਰ ਤਾਂ ਇਹੀ ਹੋਊਗਾ।
ਹੂੰ
ਹਾਲੇ ਅਸੀਂ ਕੰਟਰੋਲ ਕਰ ਰਹੇ, ਬਹੁਤ ਕੰਟਰੋਲ ਕੀਤਾ, ਬਾਕੀ ਰਹਿੰਦੀ ਕਰਪਸ਼ਨ ਨੂੰ ਕੰਟਰੋਲ ਕਰਾਂਗੇ। ਪਰ ਇਹਦੇ 'ਚ ਕੀ ਆ ਕਿ ਲੋਕ ਜੇ ਸਹਿਯੋਗ ਕਰਦੇ ਨਾ ਤੇ ਫਿਰ ਸਰ ਬਹੁਤ ਮਸਲੇ ਹੱਲ ਹੋ ਸਕਦੇ।
ਘਰ ਘਰ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ, ਗੰਦੇ ਪਾਣੀ ਦੀ ਵੱਡੀ ਸਮੱਸਿਆ, ਉਹਦੇ ਵਾਸਤੇ ਕੁਝ ਖਾਸ ਆਉਣ ਵਾਲੇ ਸਮੇਂ ਵਿੱਚ ਸਰਕਾਰ ਕਰੇਗੀ? ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਹੀਲਾ ਕੀਤਾ ਜਾ ਰਿਹਾ ਕਿ ਸਾਫ਼ ਪਾਣੀ ਆਏ, ਪਰ ਕਦੋਂ ਤੱਕ ਸਾਫ਼ ਪਾਣੀ ਲੋਕਾਂ ਨੂੰ ਮਿਲੇਗਾ?
ਨਹੀਂ, ਜਿਹੜਾ ਸੀਵਰੇਜ ਹੈ ਨਾ, ਉਹਦੀ ਇੱਕ ਪ੍ਰੋਬਲਮ ਹੈ ਬਹੁਤ ਵੱਡੀ।
ਜੀ। ਹੂੰ
ਸੀਵਰੇਜ ਸਾਰੇ ਸ਼ਹਿਰ ਦੇ ਵਿੱਚ ਖਰਾਬ ਹੈ, ਉਹ ਸੀਵਰੇਜ ਠੀਕ ਕਰਨਾ। ਇਹ ਮੈਂ ਜਦੋਂ ਬਣ ਗਏ ਐਮਪੀ ਆਪਾਂ, ਇਹ ਮੈਂ ਮਸਲਾ ਜਿਹੜਾ ਪ੍ਰਧਾਨ ਮੰਤਰੀ ਤੱਕ ਉਠਾਊਂਗਾ ਕਿ ਅੰਮ੍ਰਿਤਸਰ ਕਿਉਂਕਿ ਪਵਿੱਤਰ ਸ਼ਹਿਰ ਹੈ, ਇਤਿਹਾਸਕ ਸ਼ਹਿਰ ਹੈ, ਧਾਰਮਿਕ ਸ਼ਹਿਰ ਹੈ, ਇੱਥੇ ਜਿਹੜਾ ਪੀਣ ਵਾਲੇ ਪਾਣੀ ਦੀ ਸਮੱਸਿਆ ਲੋਕਾਂ ਦੀ ਹੱਲ ਕੀਤੀ।
ਹੂੰ ਹੂੰ ਹੂੰ
ਬਹੁਤ ਜ਼ਿਆਦਾ ਸ਼ਹਿਰ ਦੇ ਅੰਦਰ ਸਾਰੇ ਪਾਸੇ ਬੜੀ ਬੁਰੀ ਹਾਲਤ।
ਹੂੰ
ਇਹਦੇ ਲਈ ਇੱਕ ਸਪੈਸ਼ਲ ਪ੍ਰੋਜੈਕਟ ਬਣਾਉਣਾ ਪਊਗਾ, ਭਾਵੇਂ ਉਹ 500 ਕਰੋੜ ਦਾ ਬਣੇ, ਭਾਵੇਂ 1000 ਕਰੋੜ ਦਾ ਬਣੇ, ਉਹ ਬਣਾ ਕੇ ਸੈਂਟਰ ਕੋ ਉਹ ਜਿਹੜਾ ਮਤਲਬ ਮਿਨਿਸਟਰ ਹੋਊਗਾ ਸੰਬੰਧਿਤ, ਉਹਦੇ ਤੱਕ ਡਿਸਕਸ ਕਰਕੇ ਲੰਬਾ ਚੌੜਾ ਫਿਰ ਇਹਦੇ ਪ੍ਰੋਜੈਕਟ ਮਨਜ਼ੂਰ ਕਰਾ ਕੇ ਪੈਸੇ ਲੈ ਦੇਣਾ।
ਹੂੰ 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 ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਅਸੀਂ ਕੀ ਖਾਸ ਕਰ ਰਹੇ ਹਾਂ?
ਹਾਂ, ਇਹਨੂੰ ਕਰਨਾ ਪਊ।
ਮੇਰੇ ਸਵਾਲ ਇਸ ਕਰਕੇ, ਇਹ ਲੋਕ ਸਭਾ ਦੀ ਚੋਣਾਂ ਜਿਹੜੇ ਐਮਪੀ ਨੇ ਉਹਨਾਂ ਦਾ ਕੰਮ ਨਹੀਂ ਹੈ, ਪਰ ਤੁਹਾਡੀ ਸਰਕਾਰ ਵੀ ਸੀ, ਇਸ ਕਰਕੇ ਮੈਂ ਦੱਸਦਾ ਪਿਆ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਕਿਸ ਤਰੀਕੇ ਨਾਲ ਆਪਾਂ ਪਲਾਨ ਕਰਦੇ ਪਏ ਕਿ ਇਹਨੂੰ ਹੱਲ ਕਰਦੇ।
ਹਾਂ, ਨਹੀਂ ਨਹੀਂ, ਆਪਾਂ ਪਲਾਨ ਕਰ ਰਹੇ ਹਾਂ ਕਿ ਜਿਹੜੀ ਇੱਕ ਦੋ ਤਿੰਨ ਚੀਜ਼ਾਂ ਪਲਾਨ ਕਰ ਰਹੇ ਹਾਂ। ਇੱਕ ਤਾਂ ਟ੍ਰੈਫਿਕ ਦੀ ਸਮੱਸਿਆ ਜਿਹੜੀ ਅੰਮ੍ਰਿਤਸਰ ਦੇ ਵਿੱਚ, ਕੁਝ ਮੈਂ ਨੋਟ ਕੀਤਾ ਕਿ ਕੁਝ ਰੇਲਵੇ ਫਾਟਕ ਇੱਦਾਂ ਦੇ ਆ ਜਿਨ੍ਹਾਂ ਦੇ ਜਾਂ ਤੇ ਅੰਡਰ ਬ੍ਰਿਜ ਬੰਦ ਜਾਂ ਉਹਨਾਂ ਦੇ ਉੱਪਰ ਬ੍ਰਿਜ ਬੰਦ।
ਜੀ। ਬੱਸ ਅੱਡੇ ਲਾਗੇ ਬਹੁਤਾ ਬੁਰਾ ਹਾਲ ਚੱਲਦਾ।
ਬੱਸ ਅੱਡੇ ਲਾਗੇ ਕਿੰਨਾ ਬੁਰਾ ਹਾਲ ਹੈ।
ਹਾਂ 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 ਹਾਂ।
ਮਤਲਬ ਥੋੜ੍ਹਾ ਜਿਹਾ ਇਹਨੂੰ ਸੈੱਟ ਕਰਦਾ ਲੋ, ਕਰ ਲਾਂਗੇ ਆਪਾਂ, ਕੋਈ ਕਰਾਂਗੇ। ਹਾਂ ਹਾਂ
ਹੂੰ ਹੂੰ ਅੱਛਾ, ਜਿਹੜੀ ਗੱਲ ਵਾ ਤਹਿਸੀਲ ਦੀ ਗੱਲ ਕਰੀਏ ਤਾਂ ਕਚਹਿਰੀ ਦੇ ਵਿੱਚ ਲਗਾਤਾਰ ਤੁਸੀਂ ਵੀ ਪੂਰੀ ਸਖਤੀ ਵਰਤੀ ਸੀ, ਪਿੱਛੇ ਜਿਹੇ ਵੀ ਗਏ ਸੀ, ਤੁਸੀਂ ਪੂਰਾ ਦਬਕਾ ਮਾਰਿਆ ਸੀ ਹਰ ਇੱਕ ਨੂੰ ਕਿ ਜੇ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ ਤੇ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ, ਤਾਂ ਉਹ ਕਾਰਵਾਈ ਲਗਾਤਾਰ ਕੀਤੀ ਵੀ ਜਾ ਰਹੀ ਪੂਰੇ ਪੰਜਾਬ ਦੇ ਵਿੱਚ, ਕੋਈ ਸ਼ੱਕ ਨਹੀਂ ਹੈ। ਪਰ ਫਿਰ ਵੀ ਤਹਿਸੀਲ ਦੇ ਵਿੱਚ ਜੇ ਅਸੀਂ ਜਾਂਦੇ ਹਾਂ ਤਾਂ ਉੱਥੇ ਲੋਕ ਰਿਸ਼ਵਤਾਂ ਜਿਹੜੀਆਂ ਨੇ ਉਹ ਲਗਾਤਾਰ ਭਰਦੇ ਆ। ਇੱਕ ਤਹਿਸੀਲ ਦੇ ਵਿੱਚ ਜੇਕਰ ਦੋ ਬੰਦੇ ਲੀਗਲ ਨੇ ਤਾਂ ਚਾਰ ਬੰਦੇ ਉਤਰਾ ਹੀ ਬੈਠੇ ਪਏ ਨੇ, ਉਹ ਲੰਬੇ ਸਮੇਂ ਤੋਂ ਬੈਠੇ ਨੇ, ਕਿਸੇ ਵੱਲ ਉਹਦਾ ਧਿਆਨ ਨਹੀਂ ਹੈ।
ਸਰ, ਮਤਲਬ ਅਸੀਂ ਕੀ ਹੈ ਕਿ ਕਰਪਸ਼ਨ ਜਿਹੜੀ, ਕਰਪਸ਼ਨ ਨੂੰ ਆਪਾਂ ਕਾਬੂ ਤਾਂ ਪਾ ਸਕਦੇ ਜੇ ਲੋਕ ਸਾਡਾ ਸਹਿਯੋਗ ਕਰਨ।
ਜੀ। ਹੂੰ ਹੂੰ ਹੂੰ
ਜਦੋਂ ਅਸੀਂ ਆਪਣੇ ਨੰਬਰ ਦਿੱਤੇ, ਸਰਕਾਰ ਨੇ ਆਪਣੇ ਨੰਬਰ ਦਿੱਤੇ ਆ ਕਿ ਜੇ ਤੁਹਾਡੇ ਕੋਲ ਕੋਈ ਪੈਸੇ ਮੰਗਦਾ, ਤੁਹਾਨੂੰ ਕੋਈ ਪ੍ਰੋਬਲਮ ਹੈ, ਇਹਦੇ ਤੇ ਸਾਨੂੰ ਕਾਲ ਕਰੋ। ਜਾਂ ਲੋਕ ਦੱਸਦੇ ਨਹੀਂ, ਲੋਕਾਂ ਨੂੰ ਕਾਹਲੀ ਹੁੰਦੀ ਆ ਵੀ ਅਸੀਂ ਆਪਣਾ ਕੰਮ ਕਰਾ ਲਈਏ ਜਲਦੀ ਜਲਦੀ।
ਬਿਲਕੁਲ।
ਸਮਝੇ ਕਿ ਦੀ ਗੱਲ?
ਹੂੰ ਹੂੰ
ਜੇ ਲੋਕ ਸਹਿਯੋਗ ਦੇਣ ਤੇ ਕਰਪਸ਼ਨ ਤੇ 2 ਦਿਨ ਚ ਖਤਮ ਕਰ ਦੇਣੀ ਪੰਜਾਬ 'ਚ।
ਲੱਗਦਾ ਇਸੇ ਚੀਜ਼ ਦਾ ਫਾਇਦਾ ਉਹ ਲੋਕ ਚੁੱਕਦੇ ਨੇ ਜਿਹੜੇ ਉੱਥੇ ਬੈਠੇ ਨੇ।
ਉਹ ਇਸੇ ਲੋਕ ਦਾ ਚੁੱਕ ਲੈਂਦੇ ਆ।
ਹੂੰ
ਜਿਹੜਾ ਕੰਮ ਵੇਖੋ ਰੂਟੀਨ 'ਚ 8 ਦਿਨ ਲੱਗਣੇ, ਆਪਾਂ ਜਾ ਕੇ ਅਗਲੇ ਨੂੰ ਕਹੀ ਜਾਂਦੇ ਜੀ ਇੱਕ ਦਿਨ ਚ ਕਰ ਦਿਓ, ਮੈਂ ਤਾਂ ਜੀ ਮੇਰੀ ਕੱਲ ਫਲਾਈਟ ਹੈ ਜੀ, ਮੈਂ ਇੱਧਰ ਜਾਣਾ ਜੀ, ਮੈਂ ਉੱਧਰ ਜਾਣਾ। ਅਗਲਾ ਕਹਿੰਦਾ ਲਿਆਓ ਜੀ ਪੈਸੇ ਦਿਓ, ਕੋਈ ਨੀ, ਚੱਲ ਕੰਮ ਨਿਬੜ ਗਿਆ।
ਹੂੰ ਹੂੰ
ਜਦੋਂ ਆਪਾਂ ਆਪ ਗਲਤ ਕੰਮ ਕਰ ਲਈਏ, ਅਗਲੇ ਨੂੰ ਨੁਕਸਾਨ ਹੈ, ਫਿਰ ਕੀ, ਫਿਰ ਤਾਂ ਇਹੀ ਹੋਊਗਾ।
ਹੂੰ
ਹਾਲੇ ਅਸੀਂ ਕੰਟਰੋਲ ਕਰ ਰਹੇ, ਬਹੁਤ ਕੰਟਰੋਲ ਕੀਤਾ, ਬਾਕੀ ਰਹਿੰਦੀ ਕਰਪਸ਼ਨ ਨੂੰ ਕੰਟਰੋਲ ਕਰਾਂਗੇ। ਪਰ ਇਹਦੇ 'ਚ ਕੀ ਆ ਕਿ ਲੋਕ ਜੇ ਸਹਿਯੋਗ ਕਰਦੇ ਨਾ ਤੇ ਫਿਰ ਸਰ ਬਹੁਤ ਮਸਲੇ ਹੱਲ ਹੋ ਸਕਦੇ।
ਘਰ ਘਰ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ, ਗੰਦੇ ਪਾਣੀ ਦੀ ਵੱਡੀ ਸਮੱਸਿਆ, ਉਹਦੇ ਵਾਸਤੇ ਕੁਝ ਖਾਸ ਆਉਣ ਵਾਲੇ ਸਮੇਂ ਵਿੱਚ ਸਰਕਾਰ ਕਰੇਗੀ? ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਹੀਲਾ ਕੀਤਾ ਜਾ ਰਿਹਾ ਕਿ ਸਾਫ਼ ਪਾਣੀ ਆਏ, ਪਰ ਕਦੋਂ ਤੱਕ ਸਾਫ਼ ਪਾਣੀ ਲੋਕਾਂ ਨੂੰ ਮਿਲੇਗੀ?
ਨਹੀਂ, ਜਿਹੜਾ ਸੀਵਰੇਜ ਹੈ ਨਾ, ਉਹਦੀ ਇੱਕ ਪ੍ਰੋਬਲਮ ਹੈ ਬਹੁਤ ਵੱਡੀ।
ਜੀ। ਹੂੰ
ਸੀਵਰੇਜ ਸਾਰੇ ਸ਼ਹਿਰ ਦੇ ਵਿੱਚ ਖਰਾਬ ਹੈ, ਉਹ ਸੀਵਰੇਜ ਠੀਕ ਕਰਨਾ। ਇਹ ਮੈਂ ਜਦੋਂ ਬਣ ਗਏ ਐਮਪੀ ਆਪਾਂ, ਇਹ ਮੈਂ ਮਸਲਾ ਜਿਹੜਾ ਪ੍ਰਧਾਨ ਮੰਤਰੀ ਤੱਕ ਉਠਾਊਂਗਾ ਕਿ ਅੰਮ੍ਰਿਤਸਰ ਕਿਉਂਕਿ ਪਵਿੱਤਰ ਸ਼ਹਿਰ ਹੈ, ਇਤਿਹਾਸਕ ਸ਼ਹਿਰ ਹੈ, ਧਾਰਮਿਕ ਸ਼ਹਿਰ ਹੈ, ਇੱਥੇ ਜਿਹੜਾ ਪੀਣ ਵਾਲੇ ਪਾਣੀ ਦੀ ਸਮੱਸਿਆ ਲੋਕਾਂ ਦੀ ਹੱਲ ਕੀਤੀ।
ਹੂੰ ਹੂੰ ਹੂੰ
ਬਹੁਤ ਜ਼ਿਆਦਾ ਸ਼ਹਿਰ ਦੇ ਅੰਦਰ ਸਾਰੇ ਪਾਸੇ ਬੜੀ ਬੁਰੀ ਹਾਲਤ।
ਹੂੰ
ਇਹਦੇ ਲਈ ਇੱਕ ਸਪੈਸ਼ਲ ਪ੍ਰੋਜੈਕਟ ਬਣਾਉਣਾ ਪਊਗਾ, ਭਾਵੇਂ ਉਹ 500 ਕਰੋੜ ਦਾ ਬਣੇ, ਭਾਵੇਂ 1000 ਕਰੋੜ ਦਾ ਬਣੇ, ਉਹ ਬਣਾ ਕੇ ਸੈਂਟਰ ਕੋ ਉਹ ਜਿਹੜਾ ਮਤਲਬ ਮਿਨਿਸਟਰ ਹੋਊਗਾ ਸੰਬੰਧਿਤ, ਉਹਦੇ ਤੱਕ ਡਿਸਕਸ ਕਰਕੇ ਲੰਬਾ ਚੌੜਾ ਫਿਰ ਇਹਦੇ ਪ੍ਰੋਜੈਕਟ ਮਨਜ਼ੂਰ ਕਰਾ ਕੇ ਪੈਸੇ ਲੈ ਦੇਣਾ।
ਹੂੰ ਹੂੰ ਹੂੰ।
ਹਾਂ, ਇਹਨੂੰ ਕਰਨਾ।